ਤਪਾ ਸ਼ਹਿਰ ਦਾ ਨੇਚਰ ਕਲੱਬ ਬਹੁਤ ਹੀ ਵਧੀਆ ਰੁੱਖਾਂ 'ਤੇ ਕੰਮ ਕਰ ਰਿਹਾ ਹੈ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਜਿਹੜੇ ਵੀ ਨੌਜਵਾਨ ਇਸ ਕਲੱਬ ਵਿੱਚ ਕੰਮ ਕਰਦੇ ਹਨ, ਉਹਨਾਂ ਨੂੰ ਪਰਮਾਤਮਾ ਲੰਮੀ ਉਮਰ ਅਤੇ ਚੜ੍ਹਦੀ ਕਲਾ ਵਿੱਚ ਰੱਖੇ, ਕਿਉਂਕਿ ਇਲਾਕੇ ਨੂੰ ਹਰਾ ਭਰਾ ਕਰਨ ਲਈ ਇਹਨਾਂ ਨੇ ਬੀੜਾ ਚੁੱਕਿਆ ਹੋਇਆ ਹੈ, ਜਿਸ ਦੀ ਤਾਜ਼ਾ ਮਿਸਾਲ ਹੈ ਤਪਾ ਦੀ ਬਾਹਰਲੇ ਬੱਸ ਅੱਡੇ ਕੋਲੇ ਖਜੂਰਾਂ ਦੇ ਬੂਟੇ ਲੱਗੇ ਹੋਏ ਹਨ, ਜਿਨ੍ਹਾਂ ਦੀ ਹਾਲਤ ਬਹੁਤ ਹੀ ਮਾੜੀ ਹੋ ਚੁੱਕੀ ਹੈ। ਪਰ ਨੇਚਰ ਕਲੱਬ ਦੇ ਬਾਰੇ ਬਾਰੇ ਜਾਈਏ, ਇਹ ਨੌਜਵਾਨਾਂ ਨੇ ਉਸ ਦੀ ਸਾਂਭ ਸੰਭਾਲ ਦਾ ਜ਼ਿੰਮਾ ਆਪਣੇ ਸਿਰ ਲੈਤਾ ਹੈ। ਇਹਨਾਂ ਕਲੱਬ ਵੱਲੋਂ ਬਣਾਈ ਹੋਈ ਮੋਟਰਸਾਈਕਲ ਰੇਹੜੀ ਦੇ ਪਿੱਛੇ ਪਾਣੀ ਵਾਲੀ ਟੈਂਕੀ ਲਾਈ ਹੋਈ ਹੈ, ਜਿਸ ਨਾਲ ਇਹ ਨੌਜਵਾਨ ਖਜੂਰਾਂ ਦੇ ਬੂਟਿਆਂ ਨੂੰ ਅਤੇ ਹੋਰ ਬੂਟਿਆਂ ਨੂੰ ਪਾਣੀ ਦੇ ਰਹੇ ਨੇ, ਤਾਂ ਜੋ ਇਹ ਬੂਟੇ ਚੱਲ ਪੈਣ ਅਤੇ ਸ਼ਹਿਰ ਦੀ ਦਿੱਖ ਵਿੱਚ ਚੌਗੁਣਾ ਵਾਧਾ ਕਰ ਦੇਣ। ਇਸ ਲਈ ਹਰ ਇਨਸਾਨ ਨੂੰ ਇੱਕ ਰੁੱਖ ਜ਼ਰੂਰ ਲਾਉਣਾ ਚਾਹੀਦਾ ਹੈ, ਕਿਉਂਕਿ ਜੇ ਰੁੱਖ ਲਾਵਾਂਗੇ ਤਾਂ ਹੀ ਆਪਾਂ ਆਪਣੀ ਜ਼ਿੰਦਗੀ ਨੂੰ ਬਚਾਵਾਂਗੇ। ਇਸ ਲਈ ਰੁੱਖ ਆਪਣੀ ਜ਼ਿੰਦਗੀ ਵਿੱਚ ਅਹਿਮ ਰੋਲ ਅਦਾ ਕਰਦੇ ਹਨ। ਇਸ ਲਈ ਹੱਥ ਜੋੜ ਕੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਨੇਚਰ ਕਲੱਬ ਦਾ ਸਹਿਯੋਗ ਜ਼ਰੂਰ ਦਿਆ ਕਰੋ। ਪਰ ਅਸੀਂ ਪ੍ਰਸ਼ਾਸਨ ਅੱਗੇ ਵੀ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਇਹਨਾਂ ਦਾ ਵੀ ਪ੍ਰਸ਼ਾਸਨ ਸਾਥ ਦੇਵੇ। ਕੋਈ ਵੀ 26 ਜਨਵਰੀ, 15 ਅਗਸਤ ਹੋਵੇ, ਚਾਹੇ ਕੋਈ ਵੱਡਾ ਸਮਾਗਮ ਹੋਵੇ, ਇਹਨਾਂ ਦਾ ਮਾਣ ਸਨਮਾਨ ਇਹਨਾਂ ਨੂੰ ਜ਼ਰੂਰ ਮਿਲਣਾ ਚਾਹੀਦਾ ਹੈ, ਕਿਉਂਕਿ ਇਲਾਕੇ ਨੂੰ ਹਰਾ ਭਰਾ ਰੱਖਣ ਲਈ ਇਹਨਾਂ ਦਾ ਵੱਡਾ ਯੋਗਦਾਨ ਹੈ। ਪਰ ਦੂਜੇ ਪਾਸੇ ਕਈ ਕਿਸਾਨਾਂ ਵੱਲੋਂ ਕਣਕ ਦੀ ਰਹਿੰਦ ਖੂੰਹਦ ਨੂੰ ਅੱਗ ਲਾਈ ਗਈ, ਜਿਸ ਵਿੱਚ ਪੰਛੀ ਵੀ ਸੜ ਕੇ ਸੁਆਹ ਹੋ ਗਏ ਅਤੇ ਦਰੱਖਤਾਂ ਦਾ ਵੀ ਵੱਡਾ ਨੁਕਸਾਨ ਹੋਇਆ ਹੈ। ਇਸ ਲਈ ਕਿਸਾਨਾਂ ਨੂੰ ਵੀ ਬੇਨਤੀ ਹੈ ਕਿ ਰੁੱਖਾਂ ਨੂੰ ਬਚਾਓ, ਆਪਣੀ ਜ਼ਿੰਦਗੀ ਨੂੰ ਬਚਾਓ। ਰੁੱਖ ਆਪਾਂ ਨੂੰ ਆਕਸੀਜਨ ਦਿੰਦੇ ਹਨ, ਤਾਂ ਜੋ ਆਪਣੀ ਜ਼ਿੰਦਗੀ ਹੋਰ ਲੰਮੀ ਹੋ ਸਕੇ। ਇਸ ਲਈ ਨੇਚਰ ਕਲੱਬ ਦੇ ਨੌਜਵਾਨਾਂ ਦਾ ਸਾਥ ਜ਼ਰੂਰ ਦਿਆ ਕਰੋ। ਕਿਸੇ ਦਾ ਜਨਮ ਦਿਨ ਹੋਵੇ, ਵਿਆਹ ਸ਼ਾਦੀ ਹੋਵੇ, ਇੱਕ ਰੁੱਖ ਜ਼ਰੂਰ ਲਾਇਆ ਕਰੋ।